ਰੀਸੈਂਟਲੀ ਵੀ ਗਾਟਨ ਇਨਫੋਰਮੇਸ਼ਨ ਕਿ ਸੀਆਰਪੀਐਫ ਦੇ ਇੱਕ ਰਿਟਾਇਰਡ ਮੁਲਾਜ਼ਮ ਸੀ ਜਿਨ੍ਹਾਂ ਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਸੀਗਾ ਵਾਈਫ ਤੇ ਬੱਚੇ ਨਾਲ ਤੇ ਉਹਨਾਂ ਵੱਲੋਂ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਜਿਦੇ ਵਿੱਚ ਇੱਕ ਬੰਦਾ ਫੇਟਲੀ ਇੰਜਰਡ ਹੋਇਆ ਤੇ ਅਸੀਂ ਤੁਰੰਤ ਰਿਐਕਟ ਕਰਦੇ ਹੋਏ ਸਾਡੀ ਪੁਲਿਸ ਟੀਮ ਮੌਕੇ ਤੇ ਪਹੁੰਚੀ ਮੈਂ ਦੱਸਣਾ ਚਾਹੂੰਗਾ ਕਿ ਇਹ ਹਸਪੀਟਲ ਦੇ ਬਾਹਰ ਇਨਸੀਡੈਂਟ ਹੋਇਆ ਸੀਗਾ ਜੀ ਐਂਡ ਕਾਮਨ ਪਰਲੈਂਸ ਚਾਰਿਆ ਹੈ ਕਿ ਪੁਲਿਸ ਸਟੇਸ਼ਨ ਦੇ ਸਾਹਮਣੇ ਹੋਇਆ ਜੋ ਕਿ ਗਲਤ ਹੈ ਇਹਦਾ ਕੁਝ ਕਿਛ ਤੇ ਸਾਨੂੰ ਪਤਾ ਲੱਗਿਆ ਕਿ ਇਹਦਾ ਵਾਈਫ ਦੇ ਨਾਲ 195 ਨੂੰ 195 2025 ਦੇ ਵਿੱਚ ਦਿਹਾਤੀ ਦੇ ਵਿੱਚ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਵੂਮਨ ਸੈਲ ਦੇ ਵਿੱਚ ਤੇ ਇਹਦਾ ਪ੍ਰਾਇਰ ਇੰਟੈਂਸ਼ਨ ਨਹੀਂ ਸੀ ਜੋ ਕਿ ਆਪਣੇ ਵਾਈਫ ਦੇ ਨਾਲ ਆਰਗੂਮੈਂਟਸ ਤੋਂ ਪਰੇਸ਼ਾਨ ਹੋ ਕੇ ਇੰਨੇ ਪਤਾ ਕੀਤਾ ਕਿ ਜਦੋਂ ਵਾਈਫ ਮੈਡੀਸਨ ਲੈਣ ਆਈ ਹਸਪੀਟਲ ਦੇ ਬਾਹਰ ਤਾਂ ਉੱਥੇ ਇਹ ਆਇਆ ਆਲਟਰਕੇਸ਼ਨ ਇਹਨਾਂ ਦੀ ਹੋਈ ਫਿਰ ਜਦੋਂ ਵਾਈਫ ਨੇ ਆਪਣੇ ਬੇਟੇ ਨੂੰ ਬੁਲਾਇਆ ਤੇ ਅੱਗੇ ਜਾਣ ਲੱਗੀ ਤੈਨੇ ਆਪਣੀ ਜਿਹੜੀ ਵੈਪਨ ਨਿਕਾਲ ਕੇ ਕਿਉਂਕਿ ਲਾਈਸੈਂਸਡ ਵੈਪਨ ਸੀਗਾ ਪਿਸਤਲ ਸੀਗੀ ਉਹਦੇ ਚੋਂ 32 ਬੋਲ ਦੀ ਪਿਸਤਲ ਚੋਂ ਫਾਇਰ ਕੀਤੇ ਜੋ ਕਿ ਇਹਦੇ بیٹے ਨੂੰ ਵੱਜਿਆ ਤੇ ਇਹਦੇ ਤੇ ਪਤਾ ਲੱਗਿਆ ਕਿ ਜਿਹੜਾ ਇਹਦਾ ਬੇਟਾ ਸੀਗਾ ਬਚਿੱਤਰ ਸਿੰਘ ਉਹਦੀ ਡੈਥ ਹੋ ਚੁੱਕੀ ਹੈ ਤੇ ਜਿਹੜੇ ਇਹਦੀ ਵਾਈਫ ਤੇ ਇਹਦੀ ਨੂੰਹ ਸੀਗੀ ਉਹ ਇੰਜਰਡ ਹੈਗੇ ਆ ਕਿਉਂਕਿ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ ਤਾਂ ਅਸੀਂ ਦੱਸਣਾ ਚਾਹਾਂਗਾ ਤੇ ਇੱਕ ਵਾਰੀ ਕਮੈਂਡ ਵੀ ਕਰਨਾ ਚਾਹਾਂਗਾ ਜਿਹੜਾ ਨਾਕਾ ਪਾਰਟੀ ਨੀਅਰਬਾਈ ਸੀਗੀ ਇੱਕ ਆਰਮਡ ਪਰਸਨ ਨੂੰ ਵਿਦ ਮੈਂਟੈਲਿਟੀ ਆਫ ਫਾਇਰਿੰਗ ਨੂੰ ਐਪਰੀਹੈਂਡ ਕਰਨਾ ਉਹਨੂੰ ਓਵਰਪਾਵਰ ਕਰਨਾ ਇਟਸ ਨਾਟ ਅ ਈਜ਼ੀ ਥਿੰਗ ਪਰ ਉਹਨੇ ਕਰੇ ਸ਼ੋਅ ਕਰਦੇ ਹੋਏ ਸਾਡੇ ਦੋ ਮੁਲਾਜ਼ਮਾ ਨੇ ਨਾਕੇ ਤੇ ਹੀ ਉਹਨੂੰ ਬੰਦੇ ਨੂੰ ਭਜਣ ਤੋਂ ਰੋਕਦੇ ਹੋਏ ਉਹਨੂੰ ਫੜਿਆ ਤੇ ਨਾਲ ਦੇ ਨਾਲ ਮਜੀਠਾ ਰੋਡ ਪੁਲਿਸ ਸਟੇਸ਼ਨ ਲੈ ਗਏ ਐਫ ਆਈ ਆਰ ਇਸ ਬੀਇੰਗ ਰਜਿਸਟਰਡ ਤੇ ਫਰਦਰ ਅਸੀਂ ਇਹਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾ ਰਹੇ ਹਾਂ ਜੀ ਥੈਂਕ ਯੂ